ਫਿਲੌਰ ਦੇ ਨੰਗਲ ਤੋਂ ਬਾਅਦ ਹੁਣ ਪੰਜਾਬ ਦੇ ਇੱਕ ਹੋਰ ਸ਼ਹਿਰ ਤੋਂ ਬਾਬਾ ਸਾਹਿਬ ਦੇ ਬੁੱਤ ਨਾਲ ਛੇੜਖਾਨੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿੱਥੇ ਲੋਕਾਂ ਵੱਲੋਂ ਮੌਕੇ ਤੇ ਪਹੁੰਚ ਨਾਅਰੇਬਾਜ਼ੀ ਕੀਤੀ ਗਈ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹਲਕਾ ਫਿਲੌਰ ਦੇ ਪਿੰਡ ਨੰਗਲ ਵਿਖੇ ਵਾਪਰੀ ਘਟਨਾ ਤੋਂ ਬਾਅਦ ਹੁਣ ਬਟਾਲਾ ਵਿੱਚ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ, ਜਿੱਥੇ ਮੀਆਂ ਮੁਹੱਲਾ ਚੌਂਕ ਵਿਖੇ ਲੱਗੇ ਬੁੱਤ ਦੇ ਇੱਕ ਹੱਥ ਦੀ ਉਂਗਲੀ ਟੁੱਟੀ ਹੋਈ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਜਿੱਥੇ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਮੌਕੇ ਤੇ ਪਹੁੰਚ ਗਿਆ, ਉੱਥੇ ਹੀ ਲੋਕਾਂ ਨੇ ਮੌਕੇ ਤੇ ਪਹੁੰਚ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ।
ਅੰਬੇਦਕਰ ਸਾਹਿਬ ਜੀ ਦਾ ਇੱਥੇ ਸਟੈਚੂ ਲੱਗਾ ਵਾ, ਉਹਦੇ ਨਾਲ ਕੁਝ ਛੇੜਛਾੜ ਕੀਤੀ ਗਈ ਆ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਸ਼ਰਾਰਤੀ ਅਨਸਰਾਂ ਵੱਲੋਂ। ਔਰ ਇਹ ਜਿਹੜਾ ਖਾਲਿਸਤਾਨੀ ਸਮਰਥਕ ਆ ਗੁਰਪਤਵੰਤ ਸਿੰਘ ਪੰਨੂ, ਇਹ ਕੁੱਤੇ ਨੇ ਇੱਕ ਵੀਡੀਓ ਜ਼ਰੀਏ ਪੂਰੇ ਜਿੰਨੇ ਜਿੰਨੇ ਵੀ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਲੱਗੇ, ਸਟੈਚੂ ਲੱਗੇ ਦੇ ਆ, ਉਹਨੇ ਕਿਹਾ ਸੀ ਕਿ ਅਸੀਂ ਉਹਨਾਂ ਨੂੰ ਖੰਡਿਤ ਕਰਾਂਗੇ। ਉਸੇ ਤਹਿਤ ਹੀ ਅੱਜ ਬਟਾਲੇ ਦੇ ਵਿੱਚ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਲੱਗੀ ਆ, ਉਹਨੂੰ ਤੋੜ ਮਰੋੜ ਕੀਤੀ ਗਈ ਆ, ਖੰਡਿਤ ਕੀਤਾ ਗਿਆ ਵਾ। ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਈ ਸੀ, ਪੁਲਿਸ ਪ੍ਰਸ਼ਾਸਨ ਨੇ ਜਾਇਜ਼ਾ ਲਿੱਤਾ ਵਾ। ਔਰ ਜਿਹੜਾ ਸਾਡਾ ਸਮਾਜ ਆ, ਉਹ ਬੜੀ ਦੁਖੀ ਹਿਰਦੇ ਦੇ ਨਾਲ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾ ਕਿ ਬਾਰ-ਬਾਰ ਸਾਨੂੰ ਇਹ ਕਹਿਣਾ ਪੈਂਦਾ ਵਾ ਕਿ ਜਿੱਥੇ ਸਾਡੇ ਵਾਲਮੀਕ ਮਹਾਰਾਜ ਜਾਂ ਅੰਬੇਦਕਰ ਸਾਹਿਬ ਜੀ ਦੀਆਂ ਸਟੈਚੂ ਜਾਂ ਮੂਰਤੀਆਂ ਲੱਗੀਆਂ ਹੁੰਦੀਆਂ ਵਾ, ਉੱਥੇ ਕੋਈ ਨਾ ਕੋਈ ਵੀਡੀਓ ਜਾਂ ਕੈਮਰੇ ਲੱਗੇ ਹੋਣੇ ਚਾਹੀਦੇ, ਤਾਂ ਕਿ ਜਿਹੜਾ ਕੋਈ ਇੱਦਾਂ ਦਾ ਸ਼ਰਾਰਤੀ ਅਨਸਰ ਸ਼ਰਾਰਤ ਕਰਦਾ ਵਾ, ਤਾਂ ਕਿ ਉਹਦਾ ਪਤਾ ਲੱਗ ਸਕੇ, ਉੱਥੇ ਜਿਹੜੀ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ।
ਕੀ ਲੱਗਦਾ, ਭਾਈਚਾਰਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ ਜੀ, ਇਹ ਤੇ ਪੰਜਾਬ ਦਾ ਮਾਹੌਲ ਖਰਮ ਖਰਾਬ ਕਰਨ ਵਾਲੀ ਗੱਲਾਂ ਵਾ। ਇਹ ਜਿਹੜਾ ਪੰਨੂ ਆ, ਖਾਲਿਸਤਾਨੀ ਸਮਰਥਕ ਆ, ਸਾਰਿਆਂ ਨੂੰ ਪਤਾ ਵਾ। ਪਰ ਜਿਹੜਾ ਬਾਹਰ ਦੇ ਦੇਸ਼ਾਂ 'ਚ ਰਹਿ ਕੇ ਇੱਥੇ ਭੜਕਾਊ ਭਾਸ਼ਣ ਦਿੰਦਾ ਵਾ, ਔਰ ਜਿਹੜੀ ਪੰਜਾਬ ਦੀ ਔਰ ਹਿੰਦੁਸਤਾਨ ਦੀ ਅਮਨ ਸ਼ਾਂਤੀ ਨੂੰ ਇਹ ਖਤਮ ਕਰਨਾ ਚਾਹੁੰਦੇ ਆ। ਇਹ ਚਾਹੁੰਦੇ ਆ ਕਿ ਕੌਮਾਂ ਦੇ ਝਗੜੇ ਹੋਣ, ਝਗੜਿਆਂ ਦੇ ਵਿੱਚ ਜੇ ਪੰਜਾਬ ਦਾ ਜਿਹੜਾ ਅਮਨ ਸ਼ਾਂਤੀ ਜਿਹੜੀ ਬਹਾਲ ਵਾ, ਉਹ ਸਾਰੀ ਨਸ਼ਟ ਹੋ ਜੇ। ਔਰ ਇਸੇ ਜਿਹੜੇ ਸਮਾਜਿਕ ਜਿਹੜੇ ਸਾਡੇ ਭਾਈਚਾਰੇ ਆ, ਜੇਕਰ ਇਦਾਂ ਦੀਆਂ ਹਰਕਤਾਂ ਨਾ ਰੋਕੀਆਂ ਗਈਆਂ ਤੇ ਸਾਡੇ ਸਮਾਜਿਕ ਭਾਈਚਾਰੇ ਵੀ ਖਤਮ ਹੋਣਗੇ, ਆਪਸੀ ਮਤਭੇਦ ਵਧਣਗੇ ਔਰ ਜਿਹੜੇ ਪੰਜਾਬ ਦੇ ਮਾਹੌਲ ਇਸ ਤੋਂ ਜ਼ਿਆਦਾ ਖਰਾਬ ਹੋਏਗਾ।
ਘਟਨਾ ਬੀਤੀ ਆ, ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਤੋੜਿਆ ਗਿਆ। ਇਹ ਸਾਰੇ ਸਮਾਜ ਨੂੰ ਸਮੂਹ, ਚਾਹੇ ਉਹ ਵਾਲਮੀਕੀ ਸਮਾਜ ਆ, ਚਾਹੇ ਉਹ ਚਮਿਆਰ ਭਾਈਚਾਰਾ, ਚਾਹੇ ਈਸਾਈ ਭਾਈਚਾਰਾ ਵਾ, ਚਾਹੇ ਮਜ਼੍ਹਬੀ ਸਿੱਖ ਭਾਈਚਾਰਾ ਵਾ, ਅੱਜ ਸਾਨੂੰ ਉਸ ਇਸ ਮੂਰਤੀ ਦਾ ਅੰਮ੍ਰਿਤਸਰ ਤੇ ਜਿਹੜਾ ਕਾਂਡ ਹੋਇਆ ਉਹਦਾ ਹੀ ਬੜਾ ਦੁੱਖ ਸੀ, ਅੱਜ ਜਿਹੜਾ ਕਾਂਡ ਹੋਇਆ ਉਹਦਾ ਹੀ ਬੜਾ ਦੁੱਖ ਆ। ਸੋ ਬਾਬਾ ਸਾਹਿਬ ਅੰਬੇਦਕਰ ਨੇ ਕਿਸੇ ਦਾ ਵੀ ਆਪਾਂ ਆਪਣਾ ਮਾੜਾ ਨਹੀਂ ਕੀਤਾ। ਸੰਵਿਧਾਨ ਦੇ ਅੰਦਰ ਸਾਰਿਆਂ ਨੂੰ ਉਹਨਾਂ ਨੇ ਬਰਾਬਰ ਦੀ ਅਧਿਕਾਰ ਦਿਵਾਏ ਆ ਤੇ ਬਰਾਬਰ ਦੇ ਰਹਿਣ ਤੇ ਅਧਿਕਾਰ ਦਿਵਾਏ ਆ। ਅੱਜ ਜੇ ਲੋਕ ਸਾਡੇ ਲੋਕ ਪੜ੍ਹ ਲਿਖ ਕੇ ਜੱਜ ਬਣ ਗਏ ਆ ਜਾਂ ਡੀਸੀ ਬਣ ਗਏ ਆ ਜਾਂ ਡਾਕਟਰ ਬਣ ਗਏ ਆ ਜਾਂ ਵਕੀਲ ਬਣ ਗਏ ਆ, ਅੱਜ ਬਾਬਾ ਸਾਹਿਬ ਦੀ ਦੇਣ ਹੀ ਆ। ਬਾਬਾ ਸਾਹਿਬ ਨੇ ਸਾਨੂੰ ਪੜ੍ਹੋ ਲਿਖੋ ਜੁੜੋ ਦਾ ਅਧਿਕਾਰ ਦਿਵਾਇਆ। ਆਪਾਂ ਅੱਜ ਪੜ੍ਹ ਲਿਖ ਕੇ ਉੱਚ ਸਿੱਖਿਆ ਪ੍ਰਾਪਤ ਕੀਤੀ। ਅੱਜ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜਦੇ ਪਏ ਨੇ। ਬਾਬਾ ਸਾਹਿਬ ਨੇ ਇਹਨਾਂ ਦਾ ਕੋਈ ਬੁਰਾ ਨਹੀਂ ਕੀਤਾ, ਇਹ ਬਾਬਾ ਸਾਹਿਬ ਦਾ ਬੁਰਾ ਕਰਦੇ ਪਏ ਆ। ਸੋ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆ, ਅਕਲ ਹੋਣੀ ਚਾਹੀਦੀ ਹੈ ਕਿ ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਸਮਾਜ ਨੂੰ ਬਚਾਈਏ, ਆਪਣੇ ਇਸ ਦੇਸ਼ ਦੀ ਅਖੰਡਤਾ ਨੂੰ ਭੰਗ ਨਾ ਕਰੀਏ। ਇਹ ਦੇ ਇਸ ਮੂਰਤੀ ਨੂੰ ਜਿਹੜਾ ਤੋੜਿਆ ਗਿਆ ਵਾ, ਮੈਂ ਸਮਾਜ ਅੱਗੇ ਬੇਨਤੀ ਕਰਦਾ ਵਾਂ ਕਿ ਉਹ ਸਾਰੇ ਇਕੱਠੇ ਹੋਣ ਦਲਿਤ ਤੇ ਆਪਣੇ ਇੱਕ ਚੰਗਾ ਰੋਸ ਪ੍ਰਦਰਸ਼ਨ ਕਰੀਏ, ਜਿਹਦੇ ਨਾਲ ਕੋਈ ਚੰਗਾ ਮੈਸੇਜ ਜਾਵੇ ਤਾਂ ਕਿ ਕਿਸੇ ਦੇ ਦਿਲ ਨੂੰ, ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚਾਈ ਜਾਏ।
ਅੱਜ ਮਾਰਨਿੰਗ ਕਰੀਬ ਸਾਢੇ ਕੁ ਨੌ ਵਜੇ ਨਾ ਇੱਥੋਂ ਕਿਸੇ ਨੇ ਇਨਫੋਰਮ ਕੀਤਾ, ਕਪੂਰੀ ਗੇਟ ਬਟਾਲਾ ਦੇ ਵਿੱਚ, ਸਿਟੀ ਦੇ ਵਿੱਚ, ਅੰਬੇਦਕਰ ਚੌਂਕ ਵੀ ਕਹਿੰਦੇ ਹਾਂ ਅਸੀਂ ਇਹਨਾਂ ਨੂੰ, ਕਿ ਉੱਥੇ ਬਾਬਾ ਸਾਹਿਬ ਦੀ ਮੂਰਤੀ ਤੇ ਨਾਲ ਅ, ਲੱਗਦੀ ਹੈ ਕਿਸੇ ਨੇ ਸ਼ਰਾਰਤ ਕੀਤੀ। ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਇਹ ਵੀ ਗੱਲ ਵੇਖਣ ਚ ਆਈ ਕਿ ਕੱਲ੍ਹ ਸ਼ਾਮ ਨੂੰ ਇੱਥੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਆਏ ਸਨ ਤੇ ਉਹ ਕਿਉਂਕਿ ਇਹਦੇ ਚੌਂਕ ਦੀ ਸ਼ਾਇਦ ਕੁਛ ਰੈਨੋਵੇਸ਼ਨ ਕਰਨੀ ਸੀ। ਉਦੋਂ ਦੀਆਂ ਜਿਹੜੀਆਂ ਫੋਟੋਆਂ ਵੇਖੀਆਂ, ਉਹਦੇ ਵਿੱਚ ਵੀ ਜਿੰਨੀ ਕੁ ਹੁਣ ਅ, ਜਿਹੜੀ ਬਾਬਾ ਸਾਹਿਬ ਦੀ ਉਂਗਲ ਤੇ ਜਿਹੜੀ ਡੈਮੇਜ ਹੋਈ ਹੈ, ਉਹ ਉਸ ਵੇਲੇ ਵੀ ਮੌਜੂਦ ਸੀ। ਤੇ ਅਸੀਂ ਹੁਣ ਸੀਸੀਟੀਵੀ ਦੇ ਫੁਟੇਜ ਵੀ ਖੰਗਾਲ ਰਹੇ ਹਾਂ ਤੇ ਇਹ ਵੀ ਪ- ਪਤਾ ਕਰ ਰਹੇ ਹਾਂ ਕਿ ਆਈਦਰ ਇਹ ਕੋਈ ਨੈਚੁਰਲ ਐਕਟ ਹੈ ਕਿ ਜਾਂ ਕੁਛ ਅ, ਕਿਸੇ ਨੇ ਕੁਛ ਕੀਤਾ। ਉਹ ਅਸੀਂ ਕੇਸ ਰਜਿਸਟਰਡ ਕਰਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਅੱਗੇ ਪਿੱਛੇ ਸਾਰੇ ਦੇ, ਕਿਉਂਕਿ ਇੱਕ ਗੱਲ ਤੇ ਹੋ ਗਈ ਕੱਲ੍ਹ ਕਲੀਅਰ ਕਿ ਕੱਲ੍ਹ ਸ਼ਾਮ ਤੱਕ ਵੀ ਜਿਹੜੀ ਹੈਗੀ ਸੀ, ਉਸ ਤੋਂ ਪਹਿਲੇ ਦੀ ਹੈਗੀ ਸੀ, ਕਿਸੇ ਨੇ ਆਬਜ਼ਰਵ ਨਹੀਂ ਕੀਤਾ। ਅੱਜ ਅ, ਅ, ਇੱਥੇ ਕਿਸੇ ਨੇ ਆਬਜ਼ਰਵ ਕਰਕੇ ਤੇ ਉੱਥੇ ਕੰਟਰੋਲ ਰੂਮ ਵੀ ਦੱਸਿਆ ਤੇ ਇੱਥੇ ਜਦੋਂ ਸਿਟੀ ਐਸਐਚਓ ਨੂੰ ਦੱਸਿਆ ਤੇ ਫਿਰ ਮੈਂ ਵੀ ਮੌਕੇ ਤੇ ਆ ਕੇ ਤੇ ਸੀਸੀਟੀਵੀ ਦੀ ਅਸੀਂ ਪੜਤਾਲ ਕਰ ਰਹੇ ਹਾਂ, ਪਿੱਛੋਂ ਤੋਂ ਦੇਖ ਰਹੇ ਹਾਂ ਕਿ ਸ਼ਾਇਦ ਕੁਝ ਲੱਭੇ। ਹਾਂਜੀ, ਨਹੀਂ, ਉਹ ਅਸੀਂ ਜਿਹੜੀ ਅ, ਪਿੱਛੇ ਵਾਲੀ ਹੈਗੀ ਹੈ ਨਾ, ਕਿਉਂਕਿ ਆਲੇ ਦੁਆਲੇ ਸਾਰੀ ਉੱਥੋਂ ਅ, ਜਿਹੜੀਆਂ ਨਾ ਕਿਸੇ ਨੇ ਉਂਗਲ ਨਹੀਂ ਅ, ਕਿਸੇ ਨੇ ਆਬਜ਼ਰਵ ਕੀਤੀ ਤੇ ਉਹ ਵੀ ਨਹੀਂ ਕਿਸੇ ਨੇ ਆਬਜ਼ਰਵ ਕੀਤੀ। ਉਹ ਅਸੀਂ ਉਹ ਵੇਖਦੇ ਹਾਂ ਕਿ ਕਿਹਦੇ ਕਰਕੇ ਗਈ, ਕਿਉਂਕਿ ਆਲੇ ਦੁਆਲੇ ਕੋਈ ਇੱਟਾਂ ਪਈਆਂ ਨਹੀਂ ਹੋਈਆਂ।